ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, Dashmesh Fauj Rangreta Dal ਦੀ ਟੀਮ ਪਿਛਲੇ 4-5 ਦਿਨ ਤੋਂ ਮਹਾਰਾਸ਼ਟਰ ਦੇ ਵਿੱਚ ਪਹੁੰਚੀ ਏ। ਤਾਂ ਸਾਡੇ ਨਾਲ ਬਾਬਾ ਸੁਖਦੇਵ ਸਿੰਘ ਜੀ ਖੜ੍ਹੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਬਾਬਾ ਸੁਖਦੇਵ ਸਿੰਘ ਜੀ ਨੂੰ ਵੀ ਦਿਖਾ ਦਿੱਤਾ ਜਾਵੇ, ਉਹਨਾਂ ਦੀ ਤਸਵੀਰ ਵੀ ਕੈਮਰੇ ਦੇ ਵਿੱਚ ਦਿਖਾ ਦਿੱਤੀ ਜਾਵੇ। ਇਸ ਗੁਰਦੁਆਰੇ ਦਾ ਨਾਮ ਹੈ ਚਰਨ ਕਮਲ ਗੁਰਦੁਆਰਾ ਸਾਹਿਬ। ਇਸ ਗੁਰਦੁਆਰੇ ਦੇ ਪਹਿਲੇ ਮੁਖੀ ਬਾਬਾ ਹਰਬੰਸ ਸਿੰਘ ਸੀ। ਉਹ ਇੱਥੋਂ ਦੀ ਦੇਖ ਰੇਖ, ਜੋ ਵੀ ਉਹਨਾਂ ਦੀ ਨਿਗਰਾਨੀ ਦੇ ਹੇਠ ਇੱਥੇ ਸਾਰਾ ਜਿਹੜਾ ਸੀ ਸੇਵਾ ਹੁੰਦੀ ਸੀ ਤੇ ਸੇਵਾ ਬਾਬਾ ਹਰਬੰਸ ਸਿੰਘ ਜੀ ਕਰਦੇ ਸੀ ਇਸ ਅਸਥਾਨ ਦੀ। ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੇ ਵਾਰਸ ਬਾਬਾ ਸੁਖਦੇਵ ਸਿੰਘ ਜੀ ਇਸ ਪੜਾਅ ਦੀ ਜਿਹੜੀ ਆ ਦੇਖ ਰੇਖ ਕਰ ਰਹੇ ਨੇ। ਪਰ ਕੁਝ ਸ਼ਰਾਰਤੀ ਲੋਕ ਨੇ, ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਦੀ ਨੀਅਤ ਦੇ ਵਿੱਚ ਖੋਟ ਹੈ। ਉਹਨਾਂ ਦੀ ਨੀਅਤ ਦੇ ਵਿੱਚ ਇਹ ਖੋਟ ਆ ਗਈ ਕਿ ਇਸ ਪੜਾਅ ਦੇ ਨਾਂ ਤੇ ਕੁਝ ਜ਼ਮੀਨ ਹੈ ਤੇ ਇਸ ਪੜਾਅ ਤੇ ਜਿਹੜੇ ਪੰਜਾਬੀ ਟਰੱਕ ਡਰਾਈਵਰ ਵੀਰ ਨੇ, ਉਹ ਇੱਥੇ ਰੁਕਦੇ ਨੇ, ਇਸ਼ਨਾਨ ਪਾਣੀ ਕਰਦੇ ਨੇ, ਆਰਾਮ ਕਰਦੇ ਨੇ, ਪ੍ਰਸ਼ਾਦਾ ਵੀ ਛਕਦੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਹੁਣ ਵੀ ਉਹ ਤਸਵੀਰਾਂ ਦਿਖਾ ਦਿੱਤੀਆਂ ਜਾਣ ਤੇ ਕੁਝ ਟਰੱਕ ਡਰਾਈਵਰ ਵੀਰ ਨੇ, ਉਹ ਇਸ਼ਨਾਨ ਪਾਣੀ ਕਰ ਰਹੇ ਨੇ, ਆਰਾਮ ਕਰਦੇ ਨੇ, ਇੱਥੇ ਗੱਡੀਆਂ ਜਿਹੜੀਆਂ ਟਰੱਕ ਖਿਲਾਰਦੇ ਨੇ। ਉਹਨਾਂ ਦੀ ਨੀਤ ਦੇ ਵਿੱਚ ਇਹ ਖੋਟ ਆ ਗਈ ਕਿ ਉਹ ਇੱਥੋਂ ਦਾ ਜਿਹੜਾ ਪ੍ਰਬੰਧ ਸੀ, ਉਹ ਬਾਬਾ ਜੀ ਦੇ ਕੋਲੋਂ ਹਥਿਆਉਣਾ ਚਾਹੁੰਦੇ ਸੀ ਆਨੇ ਬਹਾਨੇ ਦੇ ਨਾਲ। ਜਰੀਆ ਉਹਨਾਂ ਨੇ ਕੀ ਬਣਾਇਆ? ਜਰੀਆ ਉਹਨਾਂ ਨੇ ਇੱਕ ਇਹ ਬਣਾਇਆ, ਤਰਨ ਤਾਰਨ ਦੇ ਅਧੀਨ ਪਿੰਡ ਆਉਂਦਾ ਹੈ ਜੌਹਲ ਰਾਜੂ ਸਿੰਘ ਵਾਲਾ। ਜੌਹਲ ਰਾਜੂ ਸਿੰਘ ਵਾਲੇ ਦਾ ਇੱਕ ਵਿਅਕਤੀ ਹੈ ਜੋ ਬਜ਼ੁਰਗ ਵਿਅਕਤੀ ਹੈ, ਉਹਦਾ ਨਾਂ ਚਰਨਜੀਤ ਸਿੰਘ। ਚਰਨਜੀਤ ਸਿੰਘ ਕਾਫੀ ਲੰਮੇ ਸਮੇਂ ਤੋਂ ਇੱਥੇ ਸੇਵਾ ਕਰਦਾ ਸੀ ਬਾਬਾ ਹਰਬੰਸ ਸਿੰਘ ਜੀ ਦੇ ਅਧੀਨ। ਪਰ ਜਦੋਂ ਬਾਬਾ ਹਰਬੰਸ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ, ਤਾਂ ਉਹ ਜਿਹੜੇ ਸ਼ਰਾਰਤੀ ਜਿਹੜੇ ਲੋਕ ਸੀ, ਉਹ ਚਰਨਜੀਤ ਸਿੰਘ ਨੂੰ ਭੜਕਾਉਂਦੇ ਨੇ ਤੇ ਉਹਨੂੰ ਕੁਝ ਲਾਲਚ ਦਿੰਦੇ ਨੇ ਤੇ ਲਾਲਚ ਦੇ ਕੇ ਤੇ ਉਹ ਰਸਤਾ ਸਾਫ਼ ਕਰਨਾ ਚਾਹੁੰਦੇ ਨੇ ਕਿ ਇਸ ਪੜਾਅ ਤੇ ਆਪਣਾ ਕਬਜ਼ਾ ਕਰਨਾ ਚਾਹੁੰਦੇ ਨੇ। ਪਰ ਚਰਨਜੀਤ ਨੂੰ ਇਹ ਨਹੀਂ ਸਮਝ ਆ ਰਹੀ ਕਿ ਇਹ ਮੇਰੇ ਮੋਢੇ ਤੇ ਰੱਖ ਕੇ ਜਿਹੜੀ ਆ ਇਹ ਚਲਾ ਰਹੇ ਨੇ। ਪਰ ਇਸ ਟਾਈਮ ਤੇ ਜਿਹੜਾ ਇੱਥੋਂ ਦੇ ਪੜਾਅ ਦਾ ਜਿਹੜੀ ਦੇਖ ਰੇਖ ਹੈ, ਬਾਬਾ ਸੁਖਦੇਵ ਸਿੰਘ ਜੀ ਦੇ ਅਧੀਨ ਹੈ, ਬਾਬਾ ਸੁਖਦੇਵ ਸਿੰਘ ਜੀ ਦੇਖ ਰਹੇ ਨੇ।
ਪਰ ਚਰਨਜੀਤ ਸਿੰਘ ਨੂੰ ਜਦ ਦਾ ਇੱਥੋਂ ਰਫੂ ਚੱਕਰ ਕੀਤਾ ਏ, ਤਾਂ ਜਿਹੜਾ ਚਰਨਜੀਤ ਸਿੰਘ ਹੈ, ਉਹ ਤੜਫਦਾ ਪਿਆ ਏ। ਕਦੀ ਕਿਸੇ ਦਾ ਫੋਨ ਕਰਾਉਂਦਾ ਏ, ਕਦੀ ਕਿਸੇ ਦਾ ਫੋਨ ਕਰਾਉਂਦਾ ਏ। ਇੱਥੋਂ ਤੱਕ ਕਿ ਚਰਨਜੀਤ ਸਿੰਘ ਨੇ ਬਾਬਾ ਮੇਜਰ ਸਿੰਘ ਜੀ ਦੇ ਨਾਮ ਤੇ ਵੀ ਧਮਕੀ ਦਿੱਤੀ ਹੈ ਕਿ ਮੈਂ ਬਾਬਾ ਮੇਜਰ ਸਿੰਘ ਜੀ ਦੀ ਫੌਜ ਲੈ ਕੇ ਆਵਾਂਗਾ ਤੇ ਤੁਹਾਡੇ ਜਿਹੜੇ ਮੈਂ ਲੱਤਾਂ ਬਾਹਾਂ ਭੰਨਾਂਗਾ। ਜਦ ਮੇਰੀ ਗੱਲ ਬਾਬਾ ਮੇਜਰ ਸਿੰਘ ਜੀ ਦੇ ਨਾਲ ਹੁੰਦੀ ਏ ਤਾਂ ਬਾਬਾ ਮੇਜਰ ਸਿੰਘ ਜੀ ਕਹਿੰਦੇ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਬਾਬਾ ਮੇਜਰ ਸਿੰਘ ਨੂੰ ਕਿਹਾ ਕਿ ਆਪਣੇ ਸਮਾਜ ਦਾ ਪੜਾਅ ਏ, ਆਪਣਾ ਸਿੰਘ ਬੈਠਾ ਏ, ਤਾਂ ਉਹਨਾਂ ਨੇ ਕਿਹਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ, ਮੈਨੂੰ ਉਸ ਸਾਰੇ ਮਸਲੇ ਦਾ ਪਤਾ ਏ। ਸੋ ਹੈਰਾਨੀ ਵਾਲੀ ਗੱਲ ਇੱਥੇ ਇਹ ਆ ਕਿ ਜਿਹੜੇ ਸ਼ਰਾਰਤੀ ਲੋਕ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤਸਵੀਰ ਦਿਖਾ ਦਿੱਤੀ ਜਾਵੇ ਕਿ ਆਹ ਇੱਕ ਖੋਖਾ ਏ, ਦੁਕਾਨ ਹੈ, ਬਿਹਾਰੀ ਵੀਰ ਹੈ, ਜਿਹੜਾ ਕਿ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਇੱਥੇ ਦੁਕਾਨ ਗੁਰਦੁਆਰੇ ਦੇ ਸਾਹਮਣੇ, ਬਿਲਕੁਲ ਗੁਰਦੁਆਰੇ ਦੀ ਜਗ੍ਹਾ ਦੇ ਵਿੱਚ ਦੁਕਾਨ ਪਾ ਕੇ ਬੈਠਾ ਏ। ਜਿਹੜੇ ਸ਼ਰਾਰਤੀ ਲੋਕ ਨੇ, ਉਹ ਘੱਟੋ ਘੱਟ 80 ਜਾਂ 100 ਕਿਲੋਮੀਟਰ ਦੀ ਦੂਰੀ ਤੇ ਰਹਿ ਰਹੇ ਨੇ। 1000 ਰੁਪਈਆ ਲੈਣ ਵਾਸਤੇ 100 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਇੱਥੇ ਆਉਂਦੇ ਨੇ। ਸ਼ਰਮਨਾਕ ਗੱਲ ਕਿੱਡੀ ਵੱਡੀ ਹੈ ਕਿ 100 ਕਿਲੋਮੀਟਰ ਦੀ ਦੂਰੀ ਤੋਂ 1000 ਰੁਪਈਆ ਲੈਣ ਵਾਸਤੇ ਆਉਣਾ ਹੈ। ਇਹ ਗੱਲ ਇਹ ਜਿਹੜਾ ਵੀਰ ਦੁਕਾਨ ਚਲਾ ਰਿਹਾ, ਇਹ ਆਪਣੀ ਜ਼ਬਾਨੀ ਕਹਿੰਦਾ ਹੈ। ਸੋ ਇੱਥੇ ਹੀ ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਤਸਵੀਰ ਦਿਖਾ ਦਿੱਤੀ ਜਾਵੇ ਕਿ ਇਹ ਜਿਹੜੀ ਜਗ੍ਹਾ ਏ, ਇਹ ਜਗ੍ਹਾ ਜਿਹੜੀ ਸੀ ਬਾਬਾ ਜੀ, ਬਾਬਾ ਹਰਬੰਸ ਸਿੰਘ ਜੀ ਨੇ ਖਰੀਦੀ ਸੀ 4 ਕਿੱਲੇ। ਜਦੋਂ ਵੀ ਆਪਾਂ ਕਿਸੇ ਸਟੇਟ ਦੇ ਵਿੱਚ ਜਗ੍ਹਾ ਲੈਂਦੇ ਆ ਤੇ ਆਪਾਂ ਡਾਇਰੈਕਟ ਜਿਹੜੀ ਆ ਜਗ੍ਹਾ ਉਹ ਨਹੀਂ ਲੈ ਸਕਦੇ, ਤਾਂ ਉੱਥੋਂ ਦੇ ਜਿਹੜੇ ਵਸਨੀਕ ਹੈ ਉਹਨਾਂ ਨੂੰ ਪਾਉਣਾ ਪੈਂਦਾ ਏ। ਇਸੇ ਤਰ੍ਹਾਂ ਜਿਹੜੇ ਇਹ ਲੋਕ ਸੀ ਘੜੰਮ ਚੌਧਰੀ, ਇੱਥੋਂ ਦੇ ਵਸਨੀਕ ਸੀ, ਤਾਂ ਬਾਬਾ ਜੀ ਨੇ ਸਾਰੇ ਪੈਸੇ ਆਪਣੀ ਜੇਬ ਦੇ ਵਿੱਚੋਂ ਦੇ ਕੇ ਤੇ ਇਹਨਾਂ ਨੂੰ ਭਾਈਵਾਲ ਬਣਾ ਲਿਆ। ਪਰ ਨੀਤ ਇਹਨਾਂ ਦੀ ਐਡੀ ਖਰਾਬ ਕਿ ਅੱਜ 2 ਕਿੱਲਿਆਂ ਕਰਕੇ ਕਿ ਇਹ ਪੂਰੇ ਡੇਰੇ ਨੂੰ, ਪੂਰੇ ਪੜਾਅ ਨੂੰ ਹਥਿਆਉਣਾ ਚਾਹੁੰਦੇ ਨੇ। ਸਾਡੇ ਨਾਲ ਬਾਬਾ ਸੁਖਦੇਵ ਸਿੰਘ ਜੀ, ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ, ਮੌਜੂਦਾ ਮੁੱਖ ਸੇਵਾਦਾਰ ਨੇ, ਉਹ ਖੜ੍ਹੇ ਨੇ। ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਾਂਗੇ। ਬਾਕੀ ਤਾਂ ਮੈਂ ਸਾਰਾ ਤੁਹਾਨੂੰ ਦੱਸ ਹੀ ਦਿੱਤਾ ਏ, ਪਰ ਉਹ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਨਾਮ ਕੀ ਏ, ਕਿੱਥੋਂ ਦੇ ਰਹਿਣ ਵਾਲੇ ਨੇ, ਕਿਵੇਂ ਬਾਬਾ ਜੀ ਦੇ ਟੱਚ ਦੇ ਵਿੱਚ ਆਉਂਦੇ ਨੇ, ਕਿੱਦਾਂ ਸਾਰੀ ਗੱਲ ਹੁੰਦੀ ਹੈ, ਉਹ ਬਾਬਾ ਸੁਖਦੇਵ ਸਿੰਘ ਜੀ ਸਾਰੀ ਤੁਹਾਨੂੰ ਜਿਹੜੀ ਇਹ ਗੱਲਬਾਤ ਦੱਸਣਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਬਾਬਾ ਜੀ, ਬਾਕੀ ਤੇ ਮੈਂ ਗੱਲ ਸਾਰੀ ਜੇਹੜੀ ਮੈਂ ਦੱਸ ਦਿੱਤੀ ਏ। ਇਹ ਕੌਣ ਲੋਕ ਨੇ, ਬਾਬਾ ਹਰਬੰਸ ਸਿੰਘ ਜੀ ਦੇ ਟੱਚ 'ਚ ਕਿੱਦਾਂ ਆਉਂਦੇ ਨੇ ਤੇ ਕਿੱਦਾਂ ਬਾਬਾ ਜੀ ਇਹਨਾਂ ਨੂੰ ਆਪਣੇ ਪੱਲਿਓਂ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਇਹਨਾਂ ਨੂੰ ਭਾਈਵਾਲ ਬਣਾਉਂਦੇ ਨੇ, ਉਹ ਸਰੋਤਿਆਂ ਨੂੰ ਤੇ ਸੰਗਤ ਨੂੰ ਜ਼ਰੂਰ ਦੱਸਣਾ ਕਿ ਪਹਿਲੋਂ ਇਹਨਾਂ ਨੇ ਭਾਈਵਾਲ ਬਣਾ ਲਿਆ, ਚਲੋ, ਕਿਉਂਕਿ ਬੰਦਾ ਡਾਇਰੈਕਟ ਜਿਹੜੀ ਜਗ੍ਹਾ ਇੱਥੇ ਨਹੀਂ ਲੈ ਸਕਦਾ, ਠੀਕ, ਜ਼ਮੀਨ ਨਹੀਂ ਲੈ ਸਕਦਾ, ਤੇ ਪਰ ਇਹ ਤੇ ਮਾਲਕ ਹੀ ਬਣ ਕੇ ਬਹਿ ਗਏ। ਉਹ ਸਾਰੀ ਜਿਹੜੀ ਗੱਲਬਾਤ ਉਹ ਸਾਡੇ ਸਰੋਤਿਆਂ ਨੂੰ, ਸੰਗਤ ਨੂੰ ਦੱਸਣਾ, ਤਾਂ ਕਿ ਰੱਬ ਵੱਲੋਂ ਤੇ ਇਹਨਾਂ ਨੂੰ ਲਾਹਨਤਾਂ ਜਿਹੜੀਆਂ ਪੈ ਹੀ ਰਹੀਆਂ ਨੇ, ਰੱਬ ਵੱਲੋਂ ਵੀ ਤਾਂ ਇਹਨਾਂ ਨੂੰ ਜਿਹੜੀ ਮਾਰ ਵੱਜਣੀ ਏ, ਕਿਉਂਕਿ ਗੁਰਦੁਆਰੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਇਹ ਲੋਕ। ਪਰ ਸੰਗਤ ਨੂੰ ਜ਼ਰੂਰ ਇਹਨਾਂ ਦੇ ਬਾਰੇ ਦੱਸਣਾ, ਇਹ ਕੌਣ ਲੋਕ ਨੇ, ਕਿੱਥੇ ਰਹਿੰਦੇ ਨੇ, ਕੀ ਨਾਮ ਇਹਨਾਂ ਦਾ ਤੇ ਕੀ ਮਨਸਾ ਇਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਜੀ, ਇਹ ਆ ਰਹੇ ਆ, ਬਸਾਵਲ ਤੋਂ ਆਉਂਦੇ ਸਿੰਘ। ਜੁਆਇੰਟ ਇਹਨਾਂ ਨਾਲ ਖਾਤਾ ਹੋ ਗਿਆ ਸੀ, 4.5 ਏਕੜ ਜ਼ਮੀਨ ਸੀ, ਬਾਬਾ ਜੀ ਨੇ ਇਹਨਾਂ ਨਾਲ ਸਾਂਝੀ ਲੈ ਲਈ। ਉਸ ਤੋਂ ਬਾਅਦ ਇਹਨਾਂ ਦੀ ਮਾਨਸਿਕਤਾ ਇੰਨੀ ਖਰਾਬ ਹੋ ਗਈ ਕਿ ਗੁਰੂ ਘਰ ਤੇ ਇਹਨਾਂ ਨੇ ਸੋਚਿਆ ਕਿ ਸਾਡਾ ਨਾਂ ਪੈ ਗਿਆ, ਕੱਲ੍ਹ ਨੂੰ ਗੁਰੂ ਘਰ ਤੇ ਅਸੀਂ ਹੈਵੀ ਹੋ ਜਾਵਾਂਗੇ। ਆਹ ਗੁਰਦੁਆਰੇ ਦਾ ਸਾਰਾ ਪੈਸਾ ਲੱਗਾ, ਜਿਹੜੀ ਇਹ ਕਹਿ ਰਹੇ ਕਿ ਸਾਡੀ ਜ਼ਮੀਨ ਆ, ਗੁਰਦੁਆਰੇ ਦਾ ਜਿਹੜਾ ਕਬਜ਼ਾ ਉਹ 40 ਸਾਲ ਦਾ, 40 ਸਾਲ ਦਾ ਗੁਰਦੁਆਰੇ ਦਾ ਕਬਜ਼ਾ। ਇੱਕ ਆਹ ਗਰੀਬ ਆ ਵਿਚਾਰਾ ਬਿਹਾਰੀ, 80 ਕਿਲੋਮੀਟਰ ਤੋਂ ਇੰਦਰ ਸਿੰਘ ਤੇ ਵਿੱਕੀ ਚਹਿਲ, ਇਹ 80 ਕਿਲੋਮੀਟਰ ਤੋਂ 1000 ਰੁਪਈਆ ਲੈਣ ਆਉਂਦਾ। ਇੰਨੇ ਗਿਰੇ ਹੋਏ ਬੰਦੇ ਆ ਕਿ 1000 ਰੁਪਈਆ ਜੇ ਵਿਚਾਰੇ ਨਹੀਂ ਦਿੰਦਾ ਤੇ ਇਹਨੂੰ ਕਹਿਣਗੇ ਗੂਗਲ ਪੇ ਕਰ, ਨਹੀਂ ਤੇ ਗਾਲਾਂ ਕੱਢਦਾ। ਐਤਕੀਂ ਪਹਿਲੀ ਤਰੀਕ ਤੇ ਇਹਨਾਂ ਦਾ ਜਿਹੜਾ ਕਿਰਾਇਆ ਉਹ ਆ ਕੇ ਜਥੇਬੰਦੀ ਨੇ ਰੋਕਤਾ ਵੀ ਭਾਈ ਇਹਨਾਂ ਨੂੰ ਕਿਰਾਇਆ ਨਹੀਂ ਦਿੱਤਾ ਜਾਊਗਾ। ਤੇ ਅਸੀਂ ਕੱਲ੍ਹ ਦਾ ਇਹਨਾਂ ਨੂੰ ਬੁਲਾ ਰਹੇ ਹਾਂ ਕਿ ਭਾਈ ਇੱਥੇ ਆ ਕੇ ਸਾਡੇ ਨਾਲ ਗੱਲ ਕਰੋ, ਜਥੇਬੰਦੀ ਪਹੁੰਚੀ ਆ ਤੇ ਇਹ ਅਜੇ ਤੱਕ ਸਾਡੇ ਕੋਲ ਪਹੁੰਚੇ ਨਹੀਂ। ਪ੍ਰਸ਼ਾਸਨ ਸਾਡੀ ਸੁਣਵਾਈ ਇੱਥੇ ਨਹੀਂ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਸੁਖਦੇਵ ਸਿੰਘ ਜੀ ਨੇ ਸਾਰੀ ਗੱਲ ਤੁਹਾਡੇ ਨਾਲ ਦੱਸ ਦਿੱਤੀ ਹੈ ਕਿ ਬਾਬਾ ਜੀ ਨੇ ਇੱਕ ਇੱਥੇ ਇਹ ਵੀ ਗੱਲ ਕੀਤੀ ਹੈ ਕਿ ਇਹ ਜਿਹੜੀ ਜ਼ਮੀਨ ਹੈ, ਇਹ ਮੇਰੇ ਨਾਂ ਤੇ ਹੈ, ਗੁਰਦੁਆਰੇ ਦੀ ਵੀ ਰਜਿਸਟਰੀ ਜਾਂ ਇਹ ਜ਼ਮੀਨ ਦੀ ਰਜਿਸਟਰੀ ਵੀ ਸਾਰੀ ਜਿਹੜੀ ਆ, ਇਹ ਮੇਰੇ ਨਾਂ ਤੇ ਹੈ। ਪਰ ਫਿਰ ਵੀ ਜਿਹੜੇ ਉਹ ਘੜੰਮ ਚੌਧਰੀ ਆ, ਸ਼ਰਾਰਤੀ ਜਿਹੜੇ ਅਨਸਰ ਨੇ, ਉਹ ਬਾਬਾ ਜੀ ਨੂੰ ਪਰੇਸ਼ਾਨ ਕਰ ਰਹੇ ਨੇ। ਪਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ, ਉਹ ਵੀ ਬਾਬਾ ਜੀ ਦਾ ਸਾਥ ਨਹੀਂ ਦੇ ਰਿਹਾ। ਸੋ ਪੰਜਾਬ ਤੋਂ Dashmesh Fauj Rangreta Dal ਜਥੇਬੰਦੀ ਦੇ ਜਿਹੜੇ ਸਿੰਘ ਨੇ, ਇੱਥੇ ਪਹੁੰਚੇ ਹੋਏ ਨੇ। ਤਾਂ ਮੈਂ ਉਸ ਬੰਦੇ ਨੂੰ ਇਹ ਗੱਲ ਕਹਿ ਦੇਣੀ ਚਾਹੁੰਦਾ اوہ میں لاسٹ تے کراں گا۔ سو میں اس بندے نوں اک گل میں کہنی چاہندا ہاں کہ جیہنوں اسیں ایتھوں جیہڑا قبضے دی نیت دے نال ایتھے بیٹھا ہویا سی، اوہدا نام ہے چرنجیت سنگھ۔ گل سن چرنجیت سنگھ، توں بڈھا بندہ سی، اسیں تینوں تاں نہیں کجھ کہیا کہ ساڈی ضمیر نے آواز نہیں دتی کہ اک بزرگ بندے تے ہتھ چکیے۔ پر جیہڑیاں گلاں توں کرنا، گلاں تے توں کردا چھتر کھان والیاں۔ بندے دا پت بن جا۔ لمے سمیں توں، 40 سالاں توں توں اس پڑاء نوں لٹدا آ رہیا ایں تے اس پڑاء تے توں بہت کجھ جیہڑا اے ویچ دتا اے۔ تے اس پڑاء دے اتے توں 19 سالاں دی لڑکی وی رکھی سی، جیہڑی موقعے تے برآمد ہوئی اے، جیہدا توں کہندا کہ ایہہ ویاہی ہوئی اے۔ بعد چ جدوں سختی دے نال اسیں جانچ پڑتال کیتی تے اوہ منڈا، جس منڈے نے ایتھے لیا کے تینوں اوہ لڑکی دتی اے، اوہنے کہیا کہ میری گھر والی نہیں ہیگی، میرا کوئی ویاہ نہیں ہویا۔ اوہ منڈا مکر گیا۔ تے بعد دے وچ اسیں تینوں کہیا کہ اس نوں توں نال لے جا، چٹی تیری داڑھی اے، پر جیہڑیاں کرتوتاں توں کالیاں کردا ایں، اوہ جگ ظاہر اے۔ اسیں جد تینوں کہیا کہ اس لڑکی نوں نال لے جا، توں کہیا کہ میں اس لڑکی نوں نہیں کھڑنا۔ تے بعد دے وچ اوہنوں فون کر کے تے اوہنوں توں لے وی جانا ایں۔ اوداں توں ہر اک نوں دسدا کہ میرا ویاہ نہیں ہویا، تے آئے دن توں جیہڑیاں اپنیاں راتاں اوہ رنگین کردا ایں۔ تے اک پاسے توں کہنا کہ میں ویاہ نہیں کروایا۔ لکھ لعنت تیرے تے۔ جدوں تینوں اسیں پیار دے نال کہہ دتا اے، ستکار دے نال تینوں گھلا دتا اے کہ توں بھا جنی سیوا کرنی سی کر لئی، جو کجھ اس پڑاء دا ویچنا سی توں ویچ دتا۔ اور اک گل ਗੁਰੂ ਪਿਆਰੀ ਸਾਧ ਸੰਗਤ ਜੀ ਤੇ ہور تہانوں میں دس دیواں، ساڈے مگروں ایہنے پتہ نہیں کی کی ویچیا اے، اور ساڈے ہوندیاں ہی اس نے اک گاں بنھی سی، اوہ گاں کھول کے لے گیا۔ ساڈے ہوندیاں گاں کھول کے ایہنے کھڑی اے۔ تے اس کر کے ਗੁਰੂ ਪਿਆਰੀ ਸਾਧ ਸੰਗਤ ਜੀ, ایہہ جیہڑے کجھ گھڑم چودھری نیں، جیہڑے ایہہ چرنجیت سنگھ دے ذریعے اس پڑاء نوں ہتھیاؤنا چاہندے نیں، میں اوہناں نوں وی سخت چیتاونی دینا کہ بندے دے پت بن جاؤ۔ جتھے بندی پوری دی پوری بابا سکھدیو سنگھ جی دے نال کھڑی آ اور مثل بابا جھجھار ਸਿੰਘ ਜੀ, ਚਮਕੌਰ ਸਾਹਿਬ والے ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, اوہ وی بابا سکھدیو ਸਿੰਘ ਜੀ ਦੇ ਨਾਲ کھڑے نیں۔
ਔਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਵੀ ਬਾਬਾ ਸੁਖਦੇਵ ਸਿੰਘ ਜੀ ਦੇ ਨਾਲ ਖੜ੍ਹੇ ਨੇ। ਤੇ ਤੂੰ ਬਾਬਾ ਮੇਜਰ ਸਿੰਘ ਜੀ ਦੇ ਨਾਂ ਤੇ ਧਮਕੀਆਂ ਦੇਨਾ ਏਂ? ਇਹੋ ਜਿਹੀਆਂ ਜਿਹੜੀਆਂ ਗਿੱਦੜ ਧਮਕੀਆਂ ਦੇਣੀਆਂ ਬੰਦ ਕਰ ਦੇ। ਇਹ ਨਾ ਹੋਵੇ ਕਿ ਅਸੀਂ ਤੈਨੂੰ ਬਜ਼ੁਰਗ ਕਰਕੇ ਬਖਸ਼ ਦਿੱਤਾ ਸੀ, ਪਰ ਜੇ ਹੁਣ ਤੂੰ ਆ ਗਿਆ ਕਿਤੇ ਸਾਡੇ ਕਾਬੂ, ਅਸੀਂ ਸੁੱਕਾ ਨਹੀਂ ਤੈਨੂੰ ਜਾਣ ਦੇਵਾਂਗੇ, ਫਿਰ ਤੈਨੂੰ ਦੱਸਾਂਗੇ ਕਿ ਧੱਕਾ ਕਿੱਦਾਂ ਕਰੀਦਾ ਏ। ਸੋ ਦਾਸ ਦੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।